ਜੀ ਦੋਸਤੋ, ਮੈਂ Mandeep Singh Dalio Murrah dairy farm YouTube channel ਤੇ ਸਵਾਗਤ ਆ ਸਾਰਿਆਂ ਦਾ। ਅੱਜ ਇੱਕ ਤੋਕੜ ਗੱਭਣ ਮੱਝ ਵਿਕਾਊ ਆ, ਉਹ ਦਿਖਾਵਾਂਗੇ ਪੂਰੀ ਡਿਟੇਲ ਇਹਦੀ। ਇੱਕ ਕੱਟਾ ਵਿਕਾਊ ਆ, ਇੱਕ ਝੋਟੀ ਵੀ ਆ ਪਹਿਲਾਂ ਆਪਾਂ ਉਹਦੀ ਵੀ ਥੋੜ੍ਹੀ ਜਿਹੀ ਵੀਡੀਓ ਦਿਖਾਈ, ਉਹਦੀ ਹਜੇ ਰੁੱਕ ਕੇ ਚਵਾਈ ਦੀ ਵੀਡੀਓ ਪਾਵਾਂਗੇ। ਪੂਰਾ ਖੁੱਲ੍ਹਾ ਕੱਦ ਇਹਦਾ, ਤੀਜੇ ਸੂਏ ਸੂਈ ਹੋਈ ਆ ਇਹ। ਇਹ ਦੁੱਧ ਵੀ ਇਹਦਾ ਤਾਜ਼ੀ ਦਾ 19-20 ਕਿਲੋ ਦੀ, ਹੁਣ ਵੀ ਦੁੱਧ ਦੇ ਥੱਲੇ 14 ਕਿਲੋ ਦੇ ਲਗਭਗ ਆ। 3 ਮਹੀਨਿਆਂ ਦੀ ਗੱਭਣ ਆ, ਚੈੱਕ ਕਰੀ ਹੋਈ, ਆਪਾਂ ਚੈੱਕ ਕਰੀ ਦੀ ਵੀਡੀਓ ਵੀ ਨਾਲ ਲਾਵਾਂਗੇ। ਤੇ ਪੂਰੀ ਵੱਡੀ ਬਾਡੀ ਦੀ ਮੱਝ ਆ ਇਹ। ਇੱਕ ਝੋਟੀ ਹੈਗੀ ਨਾਲ ਖੜੀ ਆ ਜਿਹੜੀ, ਪੂਰਾ ਖੁੱਲ੍ਹਾ ਕੱਦ ਆ ਇਹਦਾ ਝੋਟੀ ਦਾ। ਚਾਰ ਦੰਦ ਆ ਇਹ, 15 ਕੁ ਦਿਨਾਂ ਦੀ ਸੂਈ ਹੋਈ ਆ, ਪਹਿਲਾ ਸੂਆ ਇਹਦਾ। ਕੱਦ ਪੂਰਾ ਖੁੱਲ੍ਹਾ ਇਹਦਾ ਝੋਟੀ ਦਾ, ਮੱਝ ਦਾ ਵੀ ਪੂਰਾ ਡਬਲ ਆ ਕੱਦ। ਅੱਡਰ ਕੁਆਲਿਟੀ ਦੀ ਬਿਲਕੁਲ ਸਾਫ਼ ਆ ਇਹ, ਦੇਖ ਹੀ ਸਕਦੇ ਹੋ ਤੁਸੀਂ। ਝੋਟੀ ਥੱਲੇ 15 ਕਿਲੋ ਦੁੱਧ ਹੁਣ ਤਿਆਰ ਹੋਊਗਾ, ਉਮੀਦ ਹੈਗੀ ਆ ਵੀ ਹੋਰ ਦੁੱਧ ਜਾਣ ਦੀ। ਜੇ ਰੋਕ ਕੇ ਚਵਾਈ ਕਰਾਂਗੇ, ਤੁਸੀਂ ਨਸਾਂ ਵੀ ਦੇਖ ਸਕਦੇ ਹੋ ਕਿਵੇਂ ਉੱਭਰ ਕੇ ਬਾਹਰ ਆ ਰਹੀਆਂ ਨੇ। ਤੋਕੜ ਗੱਭਣ ਦੀ ਆਪਾਂ ਵੀਡੀਓ ਦਿਖਾਵਾਂਗੇ ਪੂਰੀ ਦੁੱਧ ਚਵਾਈ ਦੀ। ਤੋਕੜ ਗੱਭਣ ਜਿਹੜੀ ਆਪਾਂ 3 ਮਹੀਨਿਆਂ ਦੀ ਗੱਭਣ, ਆਪਣੇ ਕੋਲ ਬਹੁਤ ਫੋਨ ਆਉਂਦੇ ਨੇ ਵੀ ਵੀਰ ਕੋਈ ਤੋਕੜ ਗੱਭਣ ਮੱਝ ਵਿਕਾਊ ਹੋਵੇ, ਤਾਂ ਹੀ ਆਪਾਂ ਇਹ ਤੋਕੜ ਗੱਭਣ ਮੱਝ ਦੀ ਵੀਡੀਓ ਪਾ ਰਹੇ ਹਾਂ। ਆਪਾਂ ਤੋਂ ਹੀ ਮੱਝ ਗਈ ਸੀਗੀ ਇਹ। ਦੁੱਧ ਹੁਣ ਵੀ ਇਹਦਾ ਤਾਜ਼ੀਆਂ ਨਾਲੋਂ ਵੀ ਖੁੱਲ੍ਹਾ ਦੁੱਧ ਆ ਇਹਦਾ। ਥਾਪੀ ਮਾਰ ਕੇ ਥੱਲੇ ਬਹਿ ਜਾਓ, ਪਸਮ ਜਾਂਦੀ ਆ 2-3 ਮਿੰਟਾਂ ਦੇ ਵਿੱਚ ਲਗਭਗ ਇਹ। ਧਾਰ ਦੇ ਦੋ ਪਹਾੜਾ ਪਾ ਕੇ ਥੱਲੇ ਬਹਿ ਜਾਓ। ਪਹਿਲਾਂ ਪਹਾੜਾ ਪਾਤਾ ਸੀਗਾ ਇਹਨੂੰ ਮੱਝ ਨੂੰ, ਤੇ ਬੱਚਾ ਇਹਦਾ ਮਰ ਗਿਆ ਸੀਗਾ, ਤੇ ਪਰ ਦੁੱਧ ਨਹੀਂ ਇਹਨੇ ਇੱਕ ਡੰਗ ਵੀ ਓਪਰਾ ਕਰਿਆ ਵੀ ਜਾਂ ਬੱਚਾ ਨਹੀਂ ਹੈਗਾ। ਪਹਾੜਾ ਪਾ ਕੇ ਥੱਲੇ ਠੰਡੀ ਸੀਲ ਮੱਝ ਹੈਗੀ, ਚਵਾਈ ਦੀ ਬਿਲਕੁਲ ਨਰਮਾ, ਮੈਂ ਆਪਣੇ ਹੱਥ ਨਾਲ ਚਵਾ ਕੇ ਦਿਖਾਵਾਂਗੇ। ਬਾਲਟੀ ਵੀ ਤੁਸੀਂ ਖਾਲੀ ਦੇਖ ਸਕਦੇ ਹੋ, ਸਾਫ ਅੱਡਰ ਆ, ਬਿਲਕੁਲ ਨਰਮ ਚਵਾਈ ਆ, ਕੋਈ ਲੇਵੇ 'ਚ ਨਹੀਂ ਕਾਣ ਹੈਗਾ। ਤੋਕੜ ਦੇ ਵੀ ਦੁੱਧ ਬਿਲਕੁਲ ਬਰੋਬਰ ਦੁੱਧ ਆ ਥਣਾਂ 'ਚੋਂ। ਤੁਸੀਂ 2 ਟਾਈਮ 3 ਟਾਈਮ ਆਪਣੀ ਚਵਾਈ ਕਰਕੇ ਤਸੱਲੀ ਕਰ ਸਕਦੇ ਹੋ, ਕਿਉਂ ਆਪਾਂ ਪਹਿਲਾਂ ਵੀ ਕਈ ਵੀਡੀਓ ਪਾਈਆਂ ਵੀਰ ਕੋਲੋਂ ਆਪਾਂ ਤੋਂ ਹੀ ਮੱਝਾਂ ਲੈ ਜਾਂਦਾ ਇਹ, ਲਗਭਗ 5-4 5-7 ਮਹੀਨੇ ਦੁੱਧ ਪੀ ਕੇ ਤੋਕੜ ਕਰਕੇ ਵੇਚ ਵੀ ਦਿੰਦਾ, ਥੋੜ੍ਹੀ ਜਗ੍ਹਾ ਤੰਗ ਆ, ਵਿੱਚ ਕੋਈ ਰੱਖ ਵੀ ਲੈਂਦਾ। ਖੈਰ ਇਹ ਵੀ ਦੋਨੇ ਮੱਝਾਂ ਪਰਾਂ ਵਾਲੀਆਂ ਆਪਾਂ ਤੋਂ ਹੀ ਆਈਆਂ ਹੋਈਆਂ ਨੇਗੀਆਂ। ਉਹ ਪਰਾਂ ਵਾਲੀ ਮੱਝ ਆ ਜਿਹੜੀ, ਉਹ ਵੀ 7 ਮਹੀਨਿਆਂ ਦੇ ਲਗਭਗ ਗੱਭ ਆ, ਹਜੇ ਵੀ ਉਹ ਥੱਲੇ 7-8 ਕਿਲੋ ਦੁੱਧ ਆ। ਚਵਾਈ ਵੀ ਤੁਹਾਨੂੰ ਦਿਖਾ ਰਹੇ ਆ, ਕੋਈ ਸ਼ਰਲਾ ਨਹੀਂ, ਕੋਈ ਉਹ ਨਹੀਂ ਹੈਗਾ। ਬਾਕੀ ਤੁਸੀਂ ਆਪਾਂ ਵੀਡੀਓ ਇੱਕ ਟਾਈਮ ਦੀ ਚਵਾਈ ਕਰਕੇ ਦਿਖਾ ਰਹੇ ਹਾਂ ਤੁਹਾਨੂੰ। ਵਿੱਚ ਪਹਿਲਾਂ ਵੀ ਆਪਾਂ ਪਿੱਛੇ ਵੀਡੀਓ ਕਈ ਵੀਡੀਓ ਪਾਈਆਂ ਨੇ ਵੀਰ ਦੀਆਂ, ਜਿਨ੍ਹਾਂ ਨੇ ਵੀ ਮੱਝਾਂ ਲੈਤੀਆਂ ਸੀ, ਲਗਭਗ ਐ ਮੰਨ ਕੇ ਚੱਲੋ ਅਗਲਾ 2 ਟਾਈਮ 3 ਟਾਈਮ ਚਵਾਈ ਕਰਕੇ ਆਪਣੀ ਤਸੱਲੀ ਨਾਲ ਲੈ ਜਾਂਦਾ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ। ਬਾਕੀ ਮੈਨੂੰ ਕਹਿਤਾ ਵੀਰ ਨੂੰ ਮੈਂ ਚੱਲ ਆਡੀਓ ਆਪਾਂ ਮਗਰੋਂ ਲਾਵਾਂਗੇ, ਤੇ ਮੈਂ ਆਪਣੇ ਹੱਥ ਨਾਲ ਚੋ ਕੇ ਦਿਖਾ ਰਿਹਾ ਤੁਹਾਨੂੰ। ਚੈੱਕ ਵੀ ਮੈਂ ਆਪਣੇ ਹੱਥ ਨਾਲ ਹੀ ਕਰੀ ਸੀਗੀ, ਕਿਉਂ ਪਹਿਲਾਂ ਆਪਾਂ ਡਾਕਟਰੀ ਦਾ ਕੰਮ ਕਰਦੇ ਰਹੇ ਹਾਂ।
ਬਿਲਕੁਲ ਨਰਮ ਚਵਾਈ ਹੈਗੀ। ਮੂਹਰਲੇ ਥਣਾਂ ਦਾ ਮੂਹਰੇ ਦੁੱਧ ਆ, ਮਗਰਲਿਆਂ ਦਾ ਮਗਰ, ਬਿਲਕੁਲ ਬਰੋਬਰ ਦੁੱਧ ਆ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ। ਇੱਕ ਕੱਟਾ ਗਾ ਸੇਲ ਵਾਸਤੇ, ਰੇਟ ਇਹਦਾ 1,30,000 ਰੁਪਈਆ, ਜਿਸ ਕਿਸੇ ਵੀਰ ਨੇ ਲੈਣੀ ਹੋਵੇ। ਹੁਣ ਜਿਹੜੀ ਮੱਝ ਚੰਗੀ ਆ ਉਹਦਾ ਰੇਟ ਵੀ ਚੰਗਾ ਹੀ ਹੋਊਗਾ, ਕਿਉਂ ਦੁੱਧ ਵੀ ਇਹ ਸੱਜਰਾਂ ਨਾਲੋਂ ਵੱਧ ਆ। ਤੁਸੀਂ ਹੁਣ ਤਾਜ਼ੀ ਤੇ 1,30,000 ਸਵਾ ਲਾ ਦਈਏ ਆਪਾਂ, ਉਹ ਦੁੱਧ 14 ਕਿਲੋ ਦਿੰਦੀ ਨਹੀਂ ਹੈਗੀ। ਇਹਦੇ ਥੱਲੇ 14 ਕਿਲੋ ਦੁੱਧ ਕੰਡੇ ਵਾਲਾ ਬਿਲਕੁਲ ਤੋਲ ਕੇ, ਦੋ ਟਾਈਮ ਤਿੰਨ ਟਾਈਮ। ਤਾਂ ਫਿਰ ਭਾਅ ਵੀ ਜਦੋਂ ਦੁੱਧ ਵੱਧਦਾ ਤਾਂ ਭਾਅ ਵੀ ਤਾਜ਼ੀਆਂ ਵਾਲੀ ਹੋਊ, ਜਦੋਂ ਤਾਜ਼ੀਆਂ ਜਿੰਨਾ ਦੁੱਧ ਆ। ਪਰ ਇੱਕ ਗੱਲ ਹੈਗੀ ਆ ਵੀ ਗੱਭਣ ਵੀ ਆ ਨਾਲ ਇਹ 3 ਮਹੀਨਿਆਂ ਦੀ, ਗੱਭ ਕਰਾਉਣ ਦੀ ਵੀ ਨਹੀਂ ਟੈਨਸ਼ਨ ਹੈਗੀ ਵੀ ਇੰਨਾ ਦੁੱਧ ਹੋਵੇ ਜਾਂ ਗੱਭ ਹੋਊ। ਚੈੱਕ ਪਾਸ ਆ, ਗੱਭਣ ਦੀ ਗਾਰੰਟੀ ਆ ਆਪਣੀ। ਤੁਸੀਂ ਦੋ ਟਾਈਮ ਤਿੰਨ ਟਾਈਮ ਆਪਣੀ ਤਸੱਲੀ ਕਰਕੇ ਫਿਰ ਲਿਜਾ ਸਕਦੇ। 1,30,000 ਰੁਪਏ ਰੇਟ ਇਹਦਾ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ। ਇੱਕ ਕੱਟਾ ਗਾ ਸੇਲ ਵਾਸਤੇ, ਉਹ ਵੀ 19-20 ਕਿਲੋ ਵਾਲੀ ਮੱਝ ਦਾ। ਉਹਦੀ ਵੀ ਆਪਾਂ ਕੱਟੇ ਦੀ ਵੀਡੀਓ ਪਿੱਛੇ ਲਾਈ ਹੋਈ ਆ, ਮਾਂ ਵੀ ਦਿਖਾਈ ਹੋਈ ਆ, ਦੇਖ ਲਓ ਤੁਸੀਂ। ਤੇ ਬਾਕੀ ਇਹਦੀ ਮੱਝ ਦੀ ਆਪਾਂ ਤਾਜ਼ੀ ਦੀ ਚਵਾਈ ਵੀ ਕਰੀ ਹੋਈ ਆ। ਠੰਡ 'ਚ ਆਈ ਸੀ ਆਪਣੇ ਕੋਲ ਇਹ, ਠੰਡ 'ਚ ਵੀ ਇਹ 18-19 ਕਿਲੋ ਦੁੱਧ ਦੇਈ ਗਈ ਰੂਟੀਨ 'ਚ, 17-18 ਤਾਂ ਨਾਰਮਲੀ ਦੇਈ ਗਈ ਇਹ। ਵਧੀਆ ਸਾਂਭ ਸੰਭਾਲ ਤੇ 19-20 ਕਿਲੋ ਤੇ ਵਗ ਜਾਂਦੀ, ਪਰ ਥੋੜ੍ਹੀ ਠੰਡ ਵੀ ਜ਼ਿਆਦਾ ਸੀਗੀ। ਤੁਹਾਨੂੰ ਪਤਾ ਵੀ ਠੰਡ 'ਚ ਪਸ਼ੂ ਕਿੰਨਾ ਕੁ ਦੁੱਧ ਕੱਢਦਾ ਹੁੰਦਾ, ਪਰ ਫਿਰ ਵੀ ਦੁੱਧ ਨੇ ਸੋਹਣਾ ਦੁੱਧ ਕੱਢਿਆ। ਬੱਚਾ ਇਹਦਾ ਮਰ ਗਿਆ ਸੀਗਾ ਠੰਡ 'ਚ ਪਿੱਛੇ ਜੇ ਤੇ, ਪਰ ਇਹ ਨਹੀਂ ਹੈਗਾ ਵੀ ਇੱਕ ਡੰਗ ਵੀ ਨੇ ਭੰਨਿਆ ਜਾਂ ਵੀ ਟੀਕਾ ਲਾ ਕੇ ਚੋਈ ਜਾਂ ਮਸਾਂ ਧਾਰੀ ਪਈ ਆ, ਇਹ ਗੱਲ ਨਹੀਂ ਹੈਗੀ। ਬਿਲਕੁਲ ਠੰਡੀ ਮੱਝ ਆ, ਦੋ ਟਾਈਮ ਤਿੰਨ ਟਾਈਮ ਜਮਾ ਤੁਸੀਂ ਆਪਣੀ ਤਸੱਲੀ ਕਰਕੇ ਫਿਰ ਲੈ ਸਕਦੇ ਹੋ। ਵਧੀਆ ਬਰੀਡ ਵਾਲੀ ਜਾਤ ਵਾਲੀ ਮੱਝ ਆ, ਬੱਚੇ ਲੈਣ ਵਾਲੀ। ਤੇ ਪਹਿਲਾਂ ਇਹ ਵੀਰ ਟੀਕੇ ਭਰਾਉਂਦਾ ਹੁੰਦਾ ਸੀਗਾ, ਹੁਣ ਪਿੰਡ 'ਚ ਸਾਹਣ ਇੱਕ ਵਧੀਆ ਮੱਝ ਦਾ ਤੇ ਉਸੇ ਤੋਂ ਕ੍ਰੋਸ ਹੋਈ ਹੋਈ ਆ ਇਹ। ਉਹਦੀਆਂ ਕੱਟੀਆਂ ਦੁੱਧ ਤੇ ਵੀ ਆਈਆਂ ਹੋਈਆਂ ਨੇ। ਉਹਦੀ ਕੱਟੀ 14-15 ਕਿਲੋ ਦੁੱਧ ਤੇ, ਚੰਗੀ ਮੱਝ ਤੇ ਲੈ ਕੇ 14-15 ਕਿਲੋ ਦੁੱਧ ਤੇ ਭਰੂਣ ਕੱਟੀ ਉੱਠਦੀ ਹੈਗੀ। ਤੇ ਹੁਣ ਇਹ ਲਗਭਗ ਵੀਰ ਪਹਿਲਾਂ ਟੀਕੇ ਮੈਥੋਂ ਵੀ ਲੈ ਕੇ ਆਉਂਦਾ ਰਿਹਾ, ਹੁਣ ਇਹ ਲਗਭਗ ਵੀਰ ਉਹ ਸਾਹਣ ਜਦੋਂ ਰੱਖ ਰੱਖਿਆ ਪਿੰਡ 'ਚ, ਫੀਸ ਲੈਂਦੇ ਨੇ ਉਹ, ਤੇ ਉਸੇ ਤੋਂ ਕ੍ਰੋਸ ਇਹ ਮੱਝ ਆ ਗਈ। ਆਪਾਂ ਕਹਿ ਦਈਏ ਵੀ ਸੀਮਨ ਦੀ ਆ ਜਾਂ ਉਹਦੀ ਆ, ਸੀਮਨ ਦੀ ਨਹੀਂ ਹੈਗੀ ਇਹ ਗੱਭਣ। ਗੱਭਣ ਇਹ ਸਾਹਣ ਤੋਂ ਆ, ਪਰ ਸਾਹਣ ਟੌਪ ਦੇ ਰਿਕਾਰਡ ਦਾ ਪਿੰਡ 'ਚ ਰੱਖਿਆ ਹੋਇਆ, ਸ਼ੇਰੋਂ ਪਿੰਡ 'ਚ। ਹਰਬੰਸ ਸਨੋਆ ਵੀਰ ਦਾ ਸਕਰੀਨ ਤੇ ਨੰਬਰ ਚੱਲ ਰਿਹਾ, ਕੰਟੈਕਟ ਕਰ ਸਕਦੇ ਹੋ ਤੁਸੀਂ। ਬਾਕੀ ਆਪਾਂ ਨੂੰ ਫੋਨ ਹੋਰ ਵੀ ਬਹੁਤ ਆਉਂਦੇ ਨੇ ਵੀ ਵਿੱਚ ਵੀ ਤੋਕੜ ਗੱਭਣ ਮੱਝ ਦੇ ਲੱਗੋ ਘਰ, 8 ਨੂੰ 8-10 ਫੋਨ ਆਉਂਦੇ ਹੁੰਦੇ ਨੇ, ਤਾਂ ਹੀ ਆਪਾਂ ਵੀਡੀਓ ਪਾ ਰਹੇ ਹਾਂ। ਤੋਕੜ ਗੱਭਣ ਮੱਝ ਆਪਾਂ ਲੈਂਦੇ ਨਹੀਂ ਹੈਗੇ। ਆਪਾਂ ਨੂੰ ਘੱਟੋ ਘੱਟ 3 ਸਾਲ ਹੋ ਗਏ ਤੋਕੜ ਗੱਭਣ ਮੱਝਾਂ ਦਾ ਦੁੱਧ ਬੰਦ ਕਰੇ ਨਾ, ਦੁੱਧ ਸੌਰੀ ਸੇਲ ਪਰਚੇਜ ਦਾ ਕੰਮ ਬੰਦ ਕਰੇ ਨੂੰ, ਕਿਉਂ ਵਿੱਚ ਅਗਲਾ ਝੂਠ ਬੋਲ ਕੇ ਵੇਚ ਦਿੰਦਾ ਗਾ ਵੀ ਇਹ 20 ਕਿਲੋ ਦੇਊਗੀ ਜਾਂ ਇੰਨਾ ਦੇਊ। ਤੋਕੜ ਗੱਭਣ ਦਾ ਪਤਾ ਹੁੰਦਾ ਨਹੀਂ ਤਾਜੀ ਦਾ ਵੀ ਕਹੇ ਜੀ ਨਿਕਲੇ। ਜੇ 10 ਮੱਝਾਂ ਸੇਲ ਕਰਦੇ ਸੀ ਤੇ 2-3 ਚੰਗੀਆਂ ਨਿਕਲਦੀਆਂ ਸੀ, 7 ਮੱਝਾਂ ਮਾੜੀਆਂ ਹੀ ਨਿਕਲਦੀਆਂ ਸੀ ਲਗਭਗ ਉਹ 'ਚੋਂ। ਤੇ ਹੁਣ ਆਪਾਂ ਉਹੀ ਮੱਝ ਸੇਲ ਕਰਦੇ ਹਾਂ ਤੋਕੜ, ਜਿਹੜੀ ਆਪਾਂ ਤੋਂ ਗਈ ਹੋਈ, ਆਪਣੀ ਤਸੱਲੀ ਹੋਈ ਹੋਈ ਆ। ਅਗਲੇ ਦੇ ਸਿੱਧੀ ਕਿੱਲੇ ਤੋਂ ਵੀ ਦਵਾ ਦਿੰਦੇ ਹਾਂ।
ਤੇ ਉਹਦੀ ਗਾਰੰਟੀ ਵੀ ਆਪਾਂ ਲੈ ਲੈਂਦੇ ਹਾਂ ਵੀ ਆਹ ਚੀਜ਼ ਆ, ਇੱਥੋਂ ਦੁੱਧ ਨਿਕਲਿਆ ਹੋਇਆ ਇਹਦਾ ਇੰਨਾ, ਆਪਣੀ ਵੀ ਪੈਸੇ ਅਗਲੇ ਨੇ ਵੱਟਣੇ, ਗਾਰੰਟੀ ਮੈਂ ਆਪਾਂ ਖੁਦ ਦੇ ਦਿੰਦੇ ਵੀ ਆਪਾਂ ਤੋਂ ਗਈ ਹੋਈ ਮੱਝ ਆ ਇਹ। ਅਗਲੇ ਨੂੰ ਵੀਡੀਓ ਵੀ ਦਿਖਾ ਦਿੰਦੇ ਹਾਂ ਪੁਰਾਣੀ। ਹੁਣ ਇਹਦੀ ਤਾਜ਼ੀ ਦੀ ਵੀ ਵੀਡੀਓ ਹੈਗੀ ਆ, ਜਦੋਂ ਦੁੱਧ ਤੁਲਿਆ ਸੀ ਇਹਦਾ, ਉਦੋਂ ਹਨੇਰੇ ਜਿਹੇ ਸੀ, ਠੰਡ ਬਹੁਤ ਸੀਗੀ ਉਦੋਂ, ਪੂਰੀ ਜ਼ਬਰਦਸਤ ਠੰਡ 'ਚ ਇਹਦਾ ਫਿਰ ਵੀ 17-18 ਕਿਲੋ ਦੁੱਧ, 18 ਕਿਲੋ ਦੁੱਧ ਮੇਰੇ ਹਿਸਾਬ ਨਾਲ ਚੋ ਕੇ ਦਿਖਾਇਆ ਹੋਇਆ ਗਾ। ਵੀਡੀਓ ਵੀ ਪਈ ਹੋ, ਜਿਸ ਕਿਸੇ ਵੀਰ ਨੇ ਲੈਣੀ ਹੋਵੇ ਲਿੰਕ ਸੈਂਡ ਕਰ ਦਾਂਗੇ ਤੁਹਾਨੂੰ, ਕੰਟੈਕਟ ਕਰ ਲਿੰਕ ਸੈਂਡ ਕਰ ਦਾਂਗੇ, ਦੇਖ ਲਿਓ ਤੁਸੀਂ। 1,30,000 ਰੁਪਏ ਰੇਟ ਇਹਦਾ, ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ। ਇੱਕ ਕੱਟਾ ਗਾ, ਇੱਕ ਪਹਿਲਣ ਝੋਟੀ ਹੈਗੀ, 15 ਕਿਲੋ ਦੁੱਧ ਆ, 15 ਕੁ ਦਿਨਾਂ ਦੇ ਲਗਭਗ ਸੂਈ ਵੀ, ਚਾਰ ਦੰਦ ਝੋਟੀ ਆ। ਉਮੀਦ ਹੈਗੀ ਆ ਵੀ ਚੰਗੇ ਦੁੱਧ ਤੇ ਜਾਊ ਹਜੇ, ਤਾਂ ਹੀ ਵੀਡੀਓ ਦੀ ਰੋਕ ਕੇ ਪਾਵਾਂਗੇ। ਬਿਲਕੁਲ ਨਰਮ ਚਵਾਈ, ਆਪਾਂ ਉਹਦੇ ਹੱਥ ਨਾਲ ਚਵਾਈ ਕਰੀ ਆ, ਕੋਈ ਥਣ ਨਹੀਂ ਘੱਟ ਹੈਗਾ, ਇੱਕੋ ਜਿਹੇ ਥਣ ਨੇਗੇ। ਤੁਸੀਂ ਦੋ ਟਾਈਮ ਤਿੰਨ ਟਾਈਮ ਆਪਣੀ ਤਸੱਲੀ ਕਰ ਸਕਦੇ ਹੋ। 14 ਕਿਲੋ ਦੇ ਲਗਭਗ ਦੁੱਧ ਦੇ ਥੱਲੇ ਜ਼ਰੂਰ ਹੈਗਾ, ਲੇਟ ਜ਼ਰੂਰ ਅੱਧਾ ਪੌਣਾ ਘੰਟਾ ਹੋ ਗਈ ਸੀ ਸਵੇਰ ਨਾਲੋਂ। ਵੀਡੀਓ ਚਵਾਈ ਆਪਾਂ ਇੱਕ ਟਾਈਮ ਦੀ ਦਿਖਾਈ ਹੈ, ਜਿਸ ਕਿਸੇ ਵੀਰ ਨੇ ਲੈਣੀ ਹੋਵੇ ਦੋ ਟਾਈਮ ਤਿੰਨ ਟਾਈਮ ਆਪਣੀ ਤਸੱਲੀ। ਬਾਡੀ ਦੀ ਪੂਰੀ ਵੱਡੀ ਮੱਝ ਹੈਗੀ ਇਹ, ਵੱਡੀਆਂ ਮੱਝਾਂ 'ਚ ਪੈਂਦੀ, ਇਹ ਨਹੀਂ ਹੈਗਾ ਵੀ ਛੋਟੀ ਆ। ਬਾਕੀ ਤੁਸੀਂ ਸਕਰੀਨ 'ਤੇ ਆਪਾਂ ਪਿੱਛੇ ਦਿਖਾਈ ਹੈ, ਤੁਸੀਂ ਦੇਖੀ ਹੋਈ ਆ। ਨੰਬਰ ਚੱਲ ਰਿਹਾ ਵੀਰ ਦਾ, ਕੰਟੈਕਟ ਕਰ ਸਕਦੇ ਹੋ ਤੁਸੀਂ। 1,30,000 ਰੁਪਏ ਰੇਟ ਆ, ਰੇਟ ਇਹਦਾ ਲੈਣ ਦੇਣੀ ਆ, ਪਰ ਰੇਟ ਵੀ ਤਾਜ਼ੀ ਮੱਝ ਹੁਣ 1,30,000 ਦੀ ਲੈਣੀ ਵੀ ਹੋਵੇ ਆਹ ਰੁੱਤ ਦੇ ਵਿੱਚ ਤਾਂ ਦੁੱਧ ਉਹ ਇੰਨਾ ਦੁੱਧ ਦਿੰਦੀ ਨਹੀਂ, ਉਹ 9-10 ਕਿਲੋ ਦੁੱਧ ਹੀ ਦੇਊਗੀ। ਮੱਝਾਂ ਦੇ ਭਾਅ ਹੁਣ ਤੇਜ਼ ਨੇ, ਬਾਕੀ ਹਰੇਕ ਨੂੰ ਪਤਾ ਹੀ ਹੈ ਜਿਹੜਾ ਕੋਈ ਮਾੜਾ ਮੋਟਾ ਕੰਮ ਕਰਦਾ ਹੈਗਾ ਜਾਂ ਜਿਹਨੇ ਲੈਣੀ ਹੈ, ਜਿਹੜਾ ਭਕਾਈ ਕਰਦਾ ਉਹਨੂੰ ਪਤਾ ਹੈਗਾ। ਕੰਡੇ ਦੇ ਦੁੱਧ ਤੋਲ ਕੇ ਦਿਖਾਵਾਂਗੇ ਪੂਰਾ, ਕਿਲੋਆਂ 'ਚ ਦੁੱਧ ਆ ਇਹ, ਲੀਟਰਾਂ 'ਚ ਨਹੀਂ ਹੈਗਾ। ਪਰ ਬਾਲਟੀ ਫਿਰ ਵੀ ਚਵਾਈ ਨਰਮ ਕਰਕੇ ਝੱਗ ਬਾਹਰ ਕੱਢਦੀ ਆ, ਲੀਟਰਾਂ 'ਚ ਨਾ ਹੋਵੇ ਤਾਂ ਇਹ ਲਗਭਗ ਐ ਨਹੀਂ ਪਤਾ 9 ਕਿਲੋ ਵੀ ਹੋ ਜੇ, ਲੀਟਰ ਹੋ ਜੇ, ਕਿਲੋਆਂ 'ਚ ਦੁੱਧ ਦੇਵਾਂਗੇ। ਵਜਨ 'ਚ ਕੰਡੇ ਦੀ ਆਪਣਾ ਤੋਲ ਕੇ ਲਿਆ ਸਕਦਾ ਵੀਰ ਕੋਈ ਵੀ, ਕੰਟੈਕਟ ਕਰ ਸਕਦੇ ਹੋ ਤੁਸੀਂ। ਪੂਰੀ ਵੱਡੀ ਮੱਝ ਆ ਇਹ, ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ। ਬੱਚਾ ਮਰਨ ਦੇ ਬਾਵਜੂਦ ਵੀ ਵਧੀਆ ਦੁੱਧ ਕੱਢ ਰਹੀ ਹੈ ਇਹ, ਬੱਚਾ ਹੈ ਨਹੀਂ ਇਹਦਾ। ਸਕਰੀਨ 'ਤੇ ਨੰਬਰ ਚੱਲ ਰਿਹਾ, ਪਿੰਡ ਸ਼ੇਰੋਂ ਸੁਨਾਮ ਕੋਲੇ, ਮੇਨ ਰੋਡ 'ਤੇ ਹੀ ਰਹਿ ਜਾਂਦਾ ਥੋੜ੍ਹਾ ਪਿੱਛੇ ਹਟਵਾਂ ਪਿੰਡ ਇਹ। ਦੋਨੇ ਤਿੰਨੇ ਮੱਝਾਂ ਹੀ ਆਪਾਂ ਤੋਂ ਆਈਆਂ ਹੋਈਆਂ, ਇਹ ਤਿੰਨੇ ਚਾਰੇ ਮੱਝਾਂ ਵੀਰ ਕੋਲੇ ਹੈਗੀਆਂ ਨੇ ਜਿਹੜੀਆਂ।
19-20 ਕਿਲੋ ਵੀ ਹੈਗੀ ਆ ਮੱਝ, ਸੂਏ 5-6 ਸੂਏ ਆ ਉਹ। ਉਹਦਾ ਕੱਟਾ ਸੇਲ ਵਾਸਤੇ ਆ। ਪਿੱਛੇ ਸਕਰੀਨ ਤੇ ਆਪਾਂ ਪਿੱਛੇ ਵੀਡੀਓ ਲਾਈ ਹੋਈ ਆ ਉਹਦੀ, ਤੁਸੀਂ ਦੇਖ ਸਕਦੇ ਹੋ ਜਿਸ ਕਿਸੇ ਵੀਰ ਨੇ ਕੱਟਾ ਲੈਣਾ ਹੋਵੇ। ਇੱਕ ਥਣ ਚੁਰਲੇ 'ਚੋਂ 5-4 ਧਾਰਾਂ ਦਾ ਫਰਕ ਹੋਊਗਾ, ਕੋਈ ਇੰਨਾ ਕੁ ਮਾੜਾ ਮੋਟਾ ਹੱਥ ਦਾ ਵੀ ਹੋ ਜਾਂਦਾ। ਬਾਲਟੀ ਤੁਸੀਂ ਦੇਖ ਸਕਦੇ ਹੋ, ਜਮਾ ਡੁੱਲੂ ਡੁੱਲੂ ਕਰਦੀ ਹੈਗੀ, ਪੂਰੀ ਵੱਡੀ ਬਾਲਟੀ, ਇਹ ਨਹੀਂ ਹੈਗਾ ਵੀ ਛੋਟੀ ਜਿਹੀ ਬਾਲਟੀ ਹੋਵੇ। ਠੰਡਾ ਦੁੱਧ 'ਚ 9-10 ਕਿਲੋ ਦੁੱਧ ਪੈ ਜਾਂਦਾ ਠੰਡਾ। ਕੰਡੇ 'ਤੇ ਦੁੱਧ ਦਿਖਾਵਾਂਗੇ ਤੁਹਾਨੂੰ ਤੋਲ ਕੇ। ਕੰਡਾ ਚਾਲੂ ਕਰਕੇ ਪਹਿਲਾਂ ਆਪਾਂ ਕੰਡਾ ਵੀ ਚੈੱਕ ਕਰਾਉਣਾ ਤੁਹਾਨੂੰ 1 ਕਿਲੋ ਦਾ ਬੱਟਾ ਧਰ ਕੇ। ਜ਼ੀਰੋ ਤੁਸੀਂ ਚੈੱਕ ਕਰ ਸਕਦੇ ਹੋ ਕੰਡੇ ਦੀ। 1 ਕਿਲੋ ਦਾ ਬੱਟਾ ਧਰਤਾ ਆਪਾਂ, 990 ਗ੍ਰਾਮ ਹੋਇਆ, 10 ਕੁ ਗ੍ਰਾਮ ਦਾ ਫਰਕ ਆ ਮਾੜਾ ਮੋਟਾ, ਘੱਟ ਹੀ ਦੱਸਦਾ ਜਾਣੀ ਦੀ ਐ ਮੰਨ ਕੇ ਚੱਲੋ ਦੁੱਧ ਵੀ ਜੇ ਹੋਇਆ ਮਾੜਾ ਕੋਈ 5-10 ਗ੍ਰਾਮ ਜਾਂ ਬੱਟੇ 'ਚ ਫਰਕ ਹੋਊਗਾ। ਜ਼ੀਰੋ ਕਰਤੀ, ਤੁਸੀਂ ਚੈੱਕ ਕਰ ਸਕਦੇ ਹੋ, ਕੋਈ 5-10 ਗ੍ਰਾਮ ਦਾ ਫਰਕ ਕਰ ਮਾੜਾ ਮੋਟਾ ਚੱਲ ਜਾਂਦਾ ਉਰਾਂ ਪਰਾਂ। ਤੋਕੜ ਗੱਭਣ ਆ ਇਹ, 3 ਮਹੀਨਿਆਂ ਦੀ ਚੈੱਕ ਪਾਸ ਆ। 11 ਤਰੀਕ ਨੂੰ 3 ਮਹੀਨੇ ਹੋ ਜਾਣਗੇ ਇਹਨੂੰ। ਆਹ ਜਿਹੜੀ ਹੁਣ ਆਊਗੀ 5-7 ਦਿਨ ਘੱਟ ਹੋਊ। 7 ਕਿਲੋ 170 ਗ੍ਰਾਮ ਦੁੱਧ ਆ ਚੋਣ ਚੋਣ ਦਾ, ਕਿਲੋਆਂ ਦੇ ਹਿਸਾਬ ਨਾਲ ਆ। ਜੇ ਚਲੋ ਇਹਦੇ ਕਿਹੜਾ ਬੱਚਾ ਹੈਗਾ, ਆਪਾਂ ਚੋਣ ਚੋਣ ਦਾ ਕਹਿੰਦਾ, ਸਾਰਾ ਦੁੱਧ ਦੇ ਥੱਲੇ ਮੰਨ ਕੇ ਚਲੋ 14 ਕਿਲੋ ਦੇ ਨੇੜੇ ਤੇੜੇ ਦੁੱਧ, ਕੋਈ 100-200 ਗ੍ਰਾਮ ਉੱਪਰ ਥੱਲੇ ਹੋ ਜਾ ਆਪਾਂ ਕਹਿ ਨਹੀਂ ਸਕਦਾ। ਜਿਹੜਾ ਵੀ ਵੀਰ ਆਊਗਾ, ਇਹ ਨਹੀਂ ਹੈਗਾ ਵੀ ਆਪਾਂ ਦੁੱਧ 14 ਕਿਲੋ ਦੱਸਦਾ, 7 ਕਿਲੋ ਹੀ ਨਿਕਲੇ ਜਾਂ ਇੱਕ ਟਾਈਮ ਦੁੱਧ ਦੇਵੇ। 14 ਕਿਲੋ ਦੁੱਧ ਤੁਸੀਂ ਚੋ ਕੇ ਲਿਜਾ ਸਕਦੇ ਕਿ ਕੱਟਾ ਸੇਲ ਵਾਸਤੇ ਆ। 1 ਸਾਲ ਤੋਂ ਉੱਪਰ ਆ ਕੱਟਾ ਇਹ, ਮਹੀਨਾ 2 ਮਹੀਨੇ ਉੱਪਰ ਹੋਊਗਾ। ਤੇ ਹੈ ABC ਵੀਰਾਵਲੀ ਦੇ ਸੀਮਨ ਦਾ ਗਾ, ਬਿਲਕੁਲ ਸਾਫ਼ ਟੈਸਟੀਕਲ ਨੇ, ਜਿਸ ਕਿਸੇ ਨੇ ਤਿਆਰ ਕਰਨਾ ਹੋਵੇ ਬਰੀਡਿੰਗ ਵਾਸਤੇ, ਬੱਚੇ ਲੈਣ ਵਾਸਤੇ। ਦੁੱਧ ਰਿਕਾਰਡ ਦਾ ਪੂਰਾ ਟੌਪ ਦਾ ਕੱਟਾ, ਸਾਫ਼ ਟੈਸਟੀਕਲ ਨੇ, ਪਿੱਠ ਪੂੜਾ ਵੀ ਸਾਫ਼ ਆ ਇਹਦਾ। ਤੇ ਡੰਗਰ ਜ਼ਿਆਦੇ ਨੇ, ਥੋੜ੍ਹੀ ਜਗ੍ਹਾ ਘੱਟ ਆ ਵੀਰ ਕੋਲੇ, ਸਾਂਭ ਸੰਭਾਲ ਵੀ ਉਹੋ ਜਿਹੀ, ਪਰ ਐਂ ਵੀ ਫਿਰ ਵੀ ਇਹ ਤਿੰਨੇ ਚਾਰੇ ਮੱਝਾਂ ਪਏ, ਇਹਦੀ ਮੱਝ ਹੈਗੀ, ਕੱਟੇ ਦੀ ਮਾਂ ਗਈ ਇਹ ਜਿਹੜੀ ਇਹ ਖੜੀ ਆ ਸਾਈਡ ਤੇ, ਆਪਾਂ ਤੋਂ ਹੀ ਆਈ ਸੀਗੀ। ਇਹ ਜਿਹੜਾ ਉਰਲਾ ਬੱਚਾ ਖੜਾ, ਇਹ ਝੋਟੀ ਦਾ ਬੱਚਾ ਹੈਗਾ। ਹੁਣ ਇਸ ਵਾਰ ਕੱਟੀ ਆ ਇਹਦੇ ਥੱਲੇ, ਮੱਝ ਥੱਲੇ ਥੋੜ੍ਹੀ ਬਿਮਾਰ ਹੋ ਰਹੀ ਸੀ, ਦਵਾਈ ਜਿਹੀ ਲਾਈ ਸੀਗੀ ਤਾਂ ਹੀ ਇਹ ਸਾਈਡ ਤੇ ਬੰਨੀ ਸੀ, ਉੱਧਰੋਂ ਨਹੀਂ ਉੱਧਰ ਹੀ ਖੜੀ ਸੀਗੀ ਇਹ। ਇਹ ਕੱਟੀ ਆ ਇਹਦੇ ਮਗਰ ਮੱਝ ਦੇ ਇਸ ਵਾਰ। ਤੇ ਦੁੱਧ ਇਹਦਾ ਪਿੱਛੇ ਦੁੱਧ ਵੀ ਤੁਲਿਆ 19-20 ਕਿਲੋ ਦੁੱਧ ਆ ਇਹਦੇ ਥੱਲੇ, ਮੱਝ ਥੱਲੇ। ਤੁਸੀਂ ਉਹ ਵੀਡੀਓ ਵੀ ਦੇਖ ਸਕਦੇ ਜਦੋਂ ਇਹ ਕੱਟਾ ਮਗਰ ਸੀਗਾ।
ਇਹ ਝੋਟੀ ਆ ਪਹਿਲਣ, ਇਹ ਤੋਕੜ ਮੱਝ ਆ ਸੇਲ ਵਾਸਤੇ ਜਿਹੜੀ। ਇਹ ਝੋਟੀ ਵੀ ਸੇਲ ਵਾਸਤੇ ਮੁਝੇ ਠਹਿਰ ਕੇ ਚਵਾਈ ਕਰਾਂਗੇ। ਉਮੀਦ ਹੈਗੀ ਵੀ 2-3 ਕਿਲੋ ਦੁੱਧ ਕੀ ਆ ਹੋਰ ਅੱਪ ਕਰ ਜੇ। 15 ਕੁ ਦਿਨ ਸੂਈ ਹੋਈ ਹੈ, ਚਾਰ ਦੰਦ ਆ ਝੋਟੀ ਇਹ। ਪੂਰਾ ਖੁੱਲ੍ਹਾ ਕੱਦ ਆ ਇਹਦਾ ਝੋਟੀ ਦਾ। ਇਹ ਆਪਾਂ ਚੈੱਕ ਵੀ ਖੁਦ ਕਰੀ ਸੀਗੀ, ਆਪਾਂ ਨਾਲ ਵੀਡੀਓ ਲਾਈ ਹੈਗੀ। ਚੈੱਕ ਗੱਭਣ ਦੀ ਵੀ ਆਪਣੀ ਗਾਰੰਟੀ ਆ, ਵਾਰੀ ਵਾਰੀ ਹੱਥ ਪਾਉਣ ਦੀ ਕੋਈ ਲੋੜ ਨਹੀਂ, ਜਮਾ ਸੂਣ ਤੱਕ ਆਪਣੀ ਗਾਰੰਟੀ ਆ ਗੱਭਣ ਦੀ। ਜੇ ਖਾਲੀ ਨਿਕਲ ਜੇ ਤਾਂ ਆਪਾਂ ਪੈਸੇ ਵਾਪਸ ਕਰਾਂਗੇ, ਪਰ ਖਾਲੀ ਨਿਕਲਦੀ ਨਹੀਂ ਹੈਗੀ ਕਿਸੇ ਤੋਂ ਵੀ। ਚੈੱਕ ਜੇ ਕਿਸੇ ਦਾ ਨਹੀਂ ਵੀ ਮਨ ਖੜਦਾ, ਆਪਣੀ ਤਸੱਲੀ ਵੀ ਕਰ ਸਕਦੇ ਹੋ। ਅਸੀਂ ਚਵਾਈ ਕਰਕੇ ਚੈੱਕ ਪਹਿਲਾਂ ਕਰੀ ਨਹੀਂ ਸੀਗੀ। ਇਹ 10 ਹਫ਼ਤਾ, 10 3 ਮਹੀਨੇ ਦਾ ਹਫ਼ਤਾ ਘੱਟ ਹੋਊਗੀ। 3 ਮਹੀਨਿਆਂ ਦੀ ਗੱਭਣ ਆ, ਸਾਹਣ ਤੋਂ ਕ੍ਰੋਸ ਆ ਇਹ। 1,30,000 ਰੁਪਏ ਰੇਟ ਹੈ ਇਹਦਾ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ, ਸਕਰੀਨ 'ਤੇ ਨੰਬਰ ਚੱਲ ਰਿਹਾ ਵੀਰ ਦਾ। ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਲਿਜਾ ਸਕਦੇ ਹੋ। ਥਣ ਲੇਵੇ ਦੀ ਸਾਫ ਆ ਬਿਲਕੁਲ। 3 11 ਤਰੀਕ ਨੂੰ ਮਤਲਬ 3 ਮਹੀਨੇ ਹੋ ਜਾਣਗੇ ਉਹਨੂੰ ਲਗਭਗ, 3 ਮਹੀਨਿਆਂ ਤੋਂ 5-7 ਕੁ ਦਿਨ ਘੱਟ ਆ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦਾ। 1,30,000 ਰੁਪਏ ਰੇਟ ਆ। ਕੱਟੇ ਦਾ ਰੇਟ ਹੈਗਾ 30,000 ਰੁਪਈਆ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।